ਤੋ ਦੋਸਤੋ, ਅੱਜ ਮੈਂ ਇਸ ਵੇਲੇ ਪਹੁੰਚਿਆ ਹੋਇਆ ਹਾਂ ਨੌਸ਼ਹਿਰਾ ਤੋਂ 20 ਕਿਲੋਮੀਟਰ ਅੱਗੇ ਦਰਾਲ ਇਲਾਕਾ, ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਹੈ। ਉਹਦਾ ਇਤਿਹਾਸ ਵੀ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗਾ, ਲੇਕਿਨ ਇੱਕ ਨਾਲ ਮੇਰੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਛੋਟੀ ਜਿਹੀ, ਇਹ ਬਿਲਡਿੰਗ ਕੀ ਹੈ, ਇਸ ਦੇ ਅੰਦਰ ਜਾ ਕੇ ਦੇਖਾਂਗੇ। ਤੁਹਾਨੂੰ ਦੱਸ ਦਈਏ ਕਿ ਇਹ ਹੈ ਇੱਕ ਬੰਕਰ। ਇਹ ਉਹ ਬੰਕਰ ਹੈ, ਸ਼ਾਇਦ ਇਹ ਬਹੁਤ ਪੁਰਾਣਾ ਬਣਿਆ ਹੋਇਆ ਬੰਕਰ ਹੈ, ਕਿਉਂਕਿ ਜਦੋਂ ਵੀ ਜੰਗ ਯੁੱਧ ਹੁੰਦੇ ਨੇ ਤੇ ਉਹ ਇਸ ਬੰਕਰ ਦੇ ਵਿੱਚ ਵੜਦੇ ਨੇ। ਮੈਂ ਤੁਹਾਨੂੰ ਇਸ ਬੰਕਰ ਦੇ ਵਿੱਚ ਵੜ ਕੇ ਦੱਸਾਂਗਾ ਇਹਦਾ ਰਸਤਾ। ਮੈਂ ਵੀਰ ਨੂੰ ਕਹਾਂਗਾ, ਅਸੀਂ ਆਏ ਵੀ ਨੰਗੇ ਪੈਰੀਂ ਹਾਂ ਕਿਉਂਕਿ ਗੁਰਦੁਆਰਾ ਸਾਹਿਬ ਆਏ ਹੋਏ ਸੀ, ਪਿੱਛੇ ਕੀਰਤਨ ਵੀ ਚੱਲ ਰਿਹਾ। ਤੋ ਇਹ ਇੱਕ ਰਸਤਾ ਹੈ, ਕੋਸ਼ਿਸ਼ ਕਰਾਂਗਾ ਅੰਦਰ ਜਾਣ ਦੀ। ਹਜੇ ਕੀ ਹੈ ਅੰਦਰ ਇਹਦੇ ਤੇ ਦੇਖਦੇ ਹਾਂ ਕਿ ਕਿਵੇਂ ਸੇਫਟੀ ਹੁੰਦੀ ਹੈ। ਤੋ ਮੈਂ ਵੜ ਰਿਹਾ ਇਹਦੇ ਅੰਦਰ। ਆਹ, ਬਾਪ ਰੇ, ਇਹ ਬਹੁਤ ਸੰਕਰੀ ਜਿਹੀ ਜਗ੍ਹਾ ਹੈ ਔਰ ਸਾਰਾ ਸੀਮੈਂਟਡ ਇੱਟਾਂ ਦਾ ਬਣਿਆ ਹੋਇਆ ਔਰ ਉੱਪਰ ਇਹਦੇ ਚਾਦਰ ਲੱਗੀ ਹੋਈ ਹੈ। ਉਹ ਚਾਦਰ ਹੁਣ ਖੈਰ ਇਹ, ਲੇਕਿਨ ਉਹਦੇ ਵਿੱਚ ਵੀ ਸੀਮੈਂਟ ਭਰਿਆ ਹੋਇਆ ਹੈ। ਮੈਂ ਤੁਹਾਨੂੰ ਦਿਖਾ ਰਿਹਾ, ਇਹ ਸਾਰਾ ਬੰਕਰ ਹੈ ਔਰ ਇੱਥੋਂ ਮੈਨੂੰ ਪੂਰਾ ਨਜ਼ਾਰਾ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਤੁਹਾਨੂੰ ਮੈਂ ਸਿਰਫ ਥੋੜ੍ਹਾ ਜਿਹਾ ਨਜ਼ਰ ਆਉਂਦਾ ਹੋਵਾਂਗਾ, ਪਰ ਮੈਨੂੰ ਇੱਥੋਂ ਦੀ ਪੂਰਾ ਨਜ਼ਾਰਾ ਨਜ਼ਰ ਆ ਰਿਹਾ। ਮੈਂ ਕੈਮਰੇ ਵਾਲੇ ਵੀਰ ਜੀ ਨੂੰ ਕਹਾਂਗਾ, ਜਿਸ ਵੇਲੇ ਉਹ ਅੰਦਰ ਆਉਣਗੇ ਤੇ ਅੰਦਰੋਂ ਤੋਂ ਤੁਹਾਨੂੰ ਬਾਹਰ ਦਿਖਾਵਾਂਗੇ ਕਿ ਕੈਸਾ ਲੱਗਦਾ ਹੈ। ਪਿੱਛੇ ਪਿੱਛੇ ਆ ਜਾਓ, ਕਿਉਂਕਿ ਅਸੀਂ ਅੰਦਰ ਚੱਲਾਂਗੇ। ਕੀ ਹੈ ਅੰਦਰ? ਹੈ ਛੋਟਾ ਜਿਹਾ ਹੀ ਹੈ, ਬਟ ਇਹ ਆਰਮੀ ਵਾਲਿਆਂ ਦਾ ਬੰਕਰ ਹੈ। ਹਾਂ ਵੀਰ ਜੀ, ਆ ਜਾਓ, ਆ ਜਾਓ, ਕਿਉਂਕਿ ਜਗ੍ਹਾ ਬਹੁਤ ਟਾਈਟ ਹੈ। ਔਰ ਉਹ ਬੰਕਰ ਨੇ ਕਿਸੇ ਵੇਲੇ ਜਦੋਂ ਕਿਤੇ ਜੰਗ ਇਲਾਕੇ ਦੇ ਵਿੱਚ ਤਾਂ ਲੋਕੀ ਆਪਣੀ ਸੇਫਟੀ ਵਾਸਤੇ ਆ, ਲੇਕਿਨ ਇਹ ਬੰਕਰ ਮੈਨੂੰ ਆਮ ਪਬਲਿਕ ਦਾ ਬਣਾਇਆ ਹੋਇਆ ਨਹੀਂ, ਕਿ ਇਹਦੇ ਜਿਹੜਾ ਲੋਹਾ ਲੱਗਿਆ ਹੋਇਆ ਹੈ ਬਹੁਤ ਪੁਰਾਣਾ ਵੀ, ਮੇਰੇ ਖਿਆਲ 70 ਸਾਲ ਪੁਰਾਣਾ ਹੀ ਹੈ ਔਰ ਇਹ ਸਿਰਫ ਇਤਨੀ ਹੀ ਜਗ੍ਹਾ ਹੈ। ਔਰ ਮੈਂ ਕਹਾਂਗਾ ਅਗਰ ਦਿਖਾਈ ਦੇ ਰਿਹਾ ਹੈ ਤਾਂ ਠੀਕ ਹੈ, ਨਹੀਂ ਤਾਂ ਲਾਈਟ ਔਨ ਕਰ ਲਈ ਜਾਏ, ਹੈ ਨਾ? ਲਾਈਟ ਜ਼ਰੂਰਤ ਨਹੀਂ ਹੈ ਵੈਸੇ। ਔਰ ਇਹ ਬੰਕਰ ਬਹੁਤ ਜ਼ਬਰਦਸਤ ਹੈ ਔਰ ਇੱਥੇ ਇਹ ਖਤਮ ਹੋ ਜਾਂਦਾ ਬੰਕਰ। ਔਰ ਇਹ ਛੋਟਾ ਜਿਹਾ ਬੰਕਰ ਹੈ, ਮੇਬੀ ਸ਼ਾਇਦ ਇਹ ਜਗ੍ਹਾ ਜਾਂ ਤਾਂ ਰੈਸਟ ਰੁਸਟ ਕਰਨ ਵਾਸਤੇ ਰੱਖੀ ਦੀ ਹੋਏਗੀ ਜਦੋਂ ਕਿਤੇ ਜੰਗ ਯੁੱਧ ਲੱਗਦੀ ਹੋਵੇ, ਜਾਂ ਫਿਰ ਇਹ ਅਗਰ ਆਰਮੀ ਇਸ ਨੂੰ ਯੂਜ਼ ਕਰਦੀ ਹੈ ਤਾਂ ਫਿਰ ਆਰਮੀ ਆਪਣਾ ਐਮੂਨੀਸ਼ਨ ਜਾਂ ਬੰਦੇ ਜਿਹੜੇ ਉਹ ਇੱਥੇ ਰੱਖਦੇ ਆ। ਔਰ ਉਹ ਹੁਣ ਤੁਹਾਨੂੰ ਮੈਂ ਇੱਥੋਂ ਘੁਮਾ ਕੇ ਮੈਂ ਵੀਰ ਨੂੰ ਕਹਾਂਗਾ ਕਿ ਇਹ ਦੇਖੋ, ਇਹ ਉਹ ਦਰਾਲ ਇਲਾਕਾ ਹੈ ਜਿੱਥੇ 1947 ਅਕਤੂਬਰ ਮਹੀਨੇ ਦੇ ਵਿੱਚ ਸਿੱਖਾਂ ਨੇ ਜਿਹੜਾ ਹੈ ਉਹ ਕਬਾਇਲੀਆਂ ਦੇ ਨਾਲ ਹਮਲਾ ਕੀਤਾ, ਕਿਉਂਕਿ ਕਿਲ੍ਹਾ ਦਰਾਲ ਇੱਕ ਬਹੁਤ ਪੁਰਾਣਾ ਕਿਲ੍ਹਾ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਉਹ ਕਿਲ੍ਹਾ ਹੈ। 1947 ਅਕਤੂਬਰ ਮਹੀਨੇ ਦੇ ਵਿੱਚ ਜਦੋਂ ਕਬਾਇਲੀਆਂ ਦਾ ਹਮਲਾ ਹਿੰਦੁਸਤਾਨ ਦੇ ਉੱਪਰ ਹੁੰਦਾ ਹੈ ਤਾਂ ਇੱਥੇ ਦੇ ਜਿਹੜੇ ਸਿੱਖ ਵਸਨੀਕ ਸੀ, ਉਹਨਾਂ ਨੇ ਉਸੇ ਕਿਲ੍ਹੇ ਦੇ ਵਿੱਚ ਰਹਿ ਕੇ ਉਹਨਾਂ ਕਬਾਇਲੀਆਂ ਦਾ ਜਿਹੜਾ ਹੈ ਉਹ ਮੁਕਾਬਲਾ ਕੀਤਾ ਸੀ। ਉਸ ਮੁਕਾਬਲੇ ਦੀ ਵੀ ਗੱਲ ਦੱਸਾਂਗਾ। ਔਰ ਇਹ ਇੱਕ ਉਸ ਸਮੇਂ ਦੀ ਹੀ ਮੈਨੂੰ ਲੱਗਦਾ ਹੈ ਕਿ ਜਿੰਦੀ ਜਾਗਦੀ ਮਿਸਾਲ ਹੈ ਔਰ ਬੜੀ ਹੀ ਛੁਪੀ ਹੋਈ ਜਗ੍ਹਾ ਦੇ ਵਿੱਚ ਸੀ। ਔਰ ਇਹ ਤੁਸੀਂ ਦੇਖ ਲਓ ਕਿ ਇਸ ਵੇਲੇ ਇਸ ਦਾ ਜਿਹੜਾ ਲੋਹਾ ਹੈ, ਇਹ ਲੋਹਾ ਸਾਰਾ ਖਰਾਬ ਹੁੰਦਾ ਜਾ ਰਿਹਾ, ਲੇਕਿਨ ਖਰਾਬ ਹੁੰਦੇ ਹੋਏ ਵੀ ਇਹ ਨਾ ਬਹੁਤ ਪੱਕਾ ਹੈ, ਬਹੁਤ ਜ਼ਬਰਦਸਤ ਚੀਜ਼ ਹੈ। ਤਾਂ ਹੁਣ ਥੋੜ੍ਹਾ ਬਾਹਰੋਂ ਤੁਹਾਨੂੰ ਇਸ ਦਾ ਵਿਊ ਦਿਖਾਵਾਂਗੇ। ਇਹਨੂੰ ਪੌਜ਼ ਕਰ ਲਓ, ਅਸੀਂ ਬਾਹਰ ਜਾ ਕੇ ਫਿਰ ਲਵਾਂਗੇ। ਦੋਸਤੋ, ਤੁਸੀਂ ਦੇਖਿਆ ਕਿ ਇਹ ਬੰਕਰ ਸੀ ਜਿਸ ਦੇ ਮੈਂ ਅੰਦਰ ਜਾ ਕੇ ਤੁਹਾਨੂੰ ਸਾਰਾ ਦਿਖਾਇਆ ਹੈ ਔਰ ਇਹਦੇ ਉੱਤੇ ਕੁਝ ਨੰਬਰਸ ਵੀ ਲਿਖੇ ਹੋਏ ਨੇ ਜਿਹੜੇ ਸ਼ਾਇਦ ਇਹ ਕੁਝ ਪਏ ਹੋਏ ਨੇ ਔਰ ਸਿੱਧਾ ਸਿੱਧਾ ਸਾਹਮਣੇ ਲੱਗਦਾ ਹੈ ਕਿ ਇਹ ਆਰਮੀ ਦਾ ਹੀ ਕੋਈ ਬੰਕਰ ਹੈ। ਔਰ ਬੜੇ ਹੀ ਚਾਰੋਂ ਤਰਫ ਇਹਦੇ ਰੌਕਸ ਨੇ ਬੈਕ ਸਾਈਡ ਤੇ, ਅੱਗੋਂ ਇਸ ਨੂੰ ਢੱਕ ਕੇ ਬੜਾ ਹੀ ਛੋਟਾ ਜਿਹਾ ਬਣਾਇਆ। ਔਰ ਇੱਥੋਂ ਸ਼ਾਇਦ ਪੂਰਾ ਇਸ ਜਗ੍ਹਾ ਤੋਂ ਜਿਹੜੀਆਂ ਤਿੰਨ ਜਗ੍ਹਾ ਬਣੀਆਂ ਹੋਈਆਂ ਨੇ, ਇਹਨਾਂ ਜਗ੍ਹਾ ਦੇ ਵਿੱਚੋਂ ਮੈਂ ਦਿਖਾ ਦਿਆਂਗਾ ਕਿ ਇਹ ਪੂਰਾ ਥੱਲੇ ਵਾਲਾ ਇਲਾਕਾ ਸਾਰਾ ਨਜ਼ਰ ਆਉਂਦਾ ਹੈ। ਔਰ ਸ਼ੂਟਿੰਗ ਰੇਂਜ ਜਿਹੜੀ ਹੈ, ਕੋਈ ਵੀ ਦੁਸ਼ਮਣ ਅਗਰ ਆ ਜਾਂਦਾ ਤੇ ਇਹ ਪੂਰੀ ਸ਼ੂਟਿੰਗ ਰੇਂਜ ਹੈ। ਇਹ ਥੱਲੇ ਤੁਹਾਨੂੰ ਦਿਖਾ ਦਈਏ ਕਿ ਇਹ ਢਾਕਾ ਹੈ ਪੂਰਾ, ਬਿਲਕੁਲ ਡਾਊਨ ਜਗ੍ਹਾ ਹੈ ਔਰ ਥੱਲੇ ਰਸਤਾ ਹੈ ਔਰ ਸ਼ਾਇਦ ਇਹ ਬੰਕਰ ਇਸ ਇਲਾਕੇ ਦੀ ਸੇਫਟੀ ਦੇ ਵਾਸਤੇ ਬਣਾਇਆ ਗਿਆ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਚੀਜ਼ਾਂ ਤੁਹਾਨੂੰ ਦਿਖਾਵਾਂਗਾ। ਅੱਜ ਦਰਹਾਲ ਇਲਾਕਾ ਜਿਹੜਾ ਨੌਸ਼ਹਿਰਾ ਦਾ ਲਾਮ ਪਿੰਡ ਦੇ ਨੇੜੇ, ਉੱਥੇ ਅਸੀਂ ਆਏ ਹੋਏ ਹਾਂ ਔਰ ਥੋੜ੍ਹੀ ਹੀ ਦੇਰ ਤੱਕ ਤੁਹਾਨੂੰ ਇਹ ਵਾਲੀ ਵੀਡੀਓ ਤਾਂ ਤੁਸੀਂ ਦੇਖੋ, ਫਿਰ ਬਾਅਦ ਦੇ ਵਿੱਚ ਇੱਕ ਹੋਰ ਵੀਡੀਓ ਅਸੀਂ ਚੜਾਵਾਂਗੇ ਜਿਹਦੇ ਵਿੱਚ ਦਰਹਾਲ ਕਿਲ੍ਹੇ ਦੀ ਪੂਰੀ ਹਿਸਟਰੀ ਦੱਸਣ ਦੀ ਕੋਸ਼ਿਸ਼ ਕਰਾਂਗੇ 1947 ਦੀ। ਦੇਖਦੇ ਰਹੋ AAPSI SAANJH TV, ਫਿਰ ਮਿਲਾਂਗੇ ਜੀ, ਧੰਨਵਾਦ ਜੀ।